ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਠੀਕ ਹੈ, ਮੇਰਾ ਦੂਜਾ ਦੂਜਾ ਕਰ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਆਪਣੀ ਤਸੱਲੀ ਇੱਥੋਂ ਹੀ ਕਰਕੇ ਖੜਿਆ ਕਰੋ ਜੀ।
ਹਾਂਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਚੜ੍ਹਦੀ ਕਲਾ ਵੀਰ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ ਜੇ। ਤੇ ਨਾਮ ਦੱਸ ਦਿਓ ਇੱਕ।
ਨਾਮ ਵੀਰ ਜੀ ਮੇਰਾ ਜਿੰਦਾ ਜੀ। ਫੋਨ ਨੰਬਰ ਹੈਗਾ 9914460394।
ਠੀਕ ਹੈ ਜੀ।
ਹਾਂਜੀ।
ਤੇ ਅੱਜ ਦੋ ਹੀ ਆ ਗਾਵਾਂ ਫਿਰ?
2000 ਰੁਪਏ ਜੀ।
ਤੇ ਇੱਕ ਬੱਚੇ ਲਈ, ਇੱਕ ਬੱਚੇ ਤੋਂ ਬਿਨਾਂ, ਹਨਾ?
ਹਾਂਜੀ, ਇੱਕ ਹੋਰ ਹੈਗੀ ਜਰਸੀ ਜਾਂ ਕਿਸੇ ਦੇ ਚੱਲਦੀ ਹੋਊ, ਆਪਾਂ ਉਹ ਵੀ ਵਿਖਾ ਦਾਂਗੇ।
ਚਲੋ ਵੀ ਐਂਡ ਤੇ ਵਿਖਾ ਦਾਂਗੇ, ਹਨਾ?
ਹਾਂਜੀ, ਆਣ ਤੇ ਵਿਖਾ ਦਾਂਗੇ।
ਤੇ ਆ ਜਿਹੜੀ ਹੁਣ
ਇਹਦੇ ਕੋਲ ਵੀਰ ਜੀ ਦੁੱਧ ਹੈਗਾ ਜੀ 17 ਕਿਲੋ।
ਅੱਛਾ, ਖੋਲੋ ਫਿਰ, ਤੋਰ ਦਈਏ।
ਹਾਂਜੀ। ਹੋਰ ਵੀ।
ਬੱਚਾ ਇਹਦਾ ਉਹ ਵਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹੁਣੇ। ਬਾਕੀ ਇਹ ਆ ਵੀ ਇਸ ਤਰ੍ਹਾਂ ਰੰਗ ਰੂਪ ਦੀ ਚੰਗੀ ਆ ਤੇ ਥੱਲਿਓਂ ਵੀ ਚਲੋ ਚੰਗੀ ਤਿਆਰ ਹੋਈ ਆ।
ਹਰਪ੍ਰੀਤ ਜੀ ਦੇਖੋ, ਕੋਈ ਉਹੋ ਜਿਹੀ ਗੱਲ ਨਹੀਂ ਗੀ ਵੀ ਘਰਾਣੇ ਵਾਲੀ ਵੈੜ ਆ, ਜਿੱਦਾਂ ਮਰਜ਼ੀ ਕੋਈ ਬਹਿ ਜਾਵੇ।
ਹਾਂਜੀ।
ਕੋਈ ਉਹੋ ਜਿਹੀ ਗੱਲ ਨਹੀਂ। ਥਣ ਵੇਖ ਇਹਦੇ ਅੱਗੇ, ਗਾਂ ਨੂੰ ਥਣ ਛੇਤੀ ਲੱਗਾ ਨੀ ਗਾ ਐਡਾ।
ਹਾਂਜੀ।
ਹਾਂ, ਵੇਖ ਥਣ ਕਿੱਡਾ ਲੱਗਾ ਕਰਮ ਵਾਲੀ।
ਚਲੋ ਲੈ ਜਾ ਫਿਰ।
ਨਾ ਭਾਈ।
ਤੇ ਚਵਾ ਚਵੂ ਓਕੇ ਵੀਰ ਜੀ ਇਹਦਾ?
ਮਨਾ ਹਰਪ੍ਰੀਤ ਜੀ, ਆਪਾਂ ਵਿਖਾਉਣੇ ਆ ਜਵਾਬ ਵਿਖਾ ਲੈਂਦੇ।
ਚਵਾ ਵਿਖਾ ਹੀ ਦਿੰਦੇ ਆ ਤੁਹਾਨੂੰ ਇਹਦਾ। ਆਹ ਜਿਹੜਾ ਬੱਚਾ ਥੱਲੇ ਛੱਡਤਾ ਜੇ, ਬੱਚਾ ਜੇ ਮਗਰ।
ਇਹ ਹਾਂਜੀ, ਬੱਚਾ ਆ ਗਿਆ ਹਰਪ੍ਰੀਤ ਜੀ।
ਆਹ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਬਾਕੀ ਥਣ ਚੰਗਾ ਲੱਗਾ ਆ।
ਕੋਈ ਰੱਸੀ ਰੁੱਸੀ ਨਹੀਂ ਪਾਉਣੀ ਹਰਪ੍ਰੀਤ ਜੀ, ਚਵਾਈ ਵੇ।
ਬਾਕੀ ਆਹ ਦੇਖ ਸਕਦੇ, ਬਿਲਕੁਲ ਸਾਫ਼ ਚਵਾ ਵਾ ਜੀ। ਬਾਕੀ ਇਹ ਆ ਵੀ ਹੈਗੀ ਠੰਡੀ ਧੀਰੀ ਆ।
ਬੜੇ ਸ਼ਾਂਤ ਜਿਹੇ ਸੁਭਾਅ ਦੀ ਆ ਜਿਹੜੀ।
ਕੀ ਨਾ
ਰਾਜੂ ਵੀਰ ਗਰਵਾਲੀ। ਫੇਰ ਆ ਗਿਆ।
ਆਵਾਜ਼ ਘੱਟ ਕਰਦੇ।
ਬਾਕੀ ਇਹ ਵੀ ਕਈ ਵੀਰਾਂ ਨੂੰ ਹੁੰਦਾ ਕਿ ਦੁੱਧ ਭਾਵੇਂ ਕਿਲੋ ਘੱਟ ਵੀ ਹੋਵੇ ਤੇ ਹੋਵੇ ਪਰ ਠੰਡੀ ਸੀਲ। ਇਹ ਆ ਵੀ ਇਹ ਇਹੋ ਜਿਹੀ ਭਾਵੇਂ ਕੋਈ ਨਿਆਣਾ ਚੋਲੇ, ਸਿਆਣਾ ਚੋਲੇ। ਇਹ ਥਣ ਅਗਲੇ ਹੀ ਚਵਾਈ ਹੁੰਦੇ ਆ ਤੇ ਬਾਲਟੀ ਜਿਹੜੀ ਭਰ ਚੱਲੀ ਪੂਰੀ।
ਔਰ ਵੀ ਤਾਂ ਅਗਲਾ ਆਪਣੀ ਤਸੱਲੀ ਕਰਕੇ ਖੜੇ, ਦੋ ਟਾਈਮ ਚੋ ਕੇ ਖੜੇ।
ਹਾਂਜੀ
ਹਾਂਜੀ, ਕੋਈ ਆਪਾਂ ਨੂੰ ਕੋਈ ਇਹਦੇ ਚ ਹੈ ਨਹੀਂ, ਆਪਣੀ ਆਵੇ ਕੋਈ ਬੰਦਾ ਦੋ ਟਾਈਮ ਚੋਵੇ। ਮੱਖੀ ਬੜੀ ਹਰਪ੍ਰੀਤ ਜੀ।
ਹਾਂਜੀ ਹਾਂਜੀ
ਹਰਪ੍ਰੀਤ ਗਾੜ ਹੀ ਗਾੜ 5 ਕਿਲੋ
ਹਾਂਜੀ। ਬਾਲਟੀ ਆ ਦੂਸਰੀ ਫੜਾ ਦਿਓ,
ਆਹ ਫੜਾਈ
ਹਲੇ ਪੂਰੀ ਗਾੜ ਖਾਲੀ ਨਹੀਂ ਹੋਈ।
ਇੱਥੇ ਰਹਿਣ ਦੇ, ਰਹਿਣ ਦੇ। ਵਿਖਾਇਆ ਮਾਰ ਲੈ ਖਾਣੇ ਚਲਾਈ।
ਤੇ ਪਿਛਲੇ ਥਣਾਂ ਦਾ ਵੀ ਚਵਾ ਦੇਖ ਸਕਦੇ ਜੀ, ਸਾਫ਼ ਚਵਾ ਵਾ ਜਿਹੜਾ ਪਿਛਲੇ ਥਣਾਂ ਦਾ ਵੀ। ਬਾਕੀ ਇਹ ਆ ਵੀ ਇੱਕ ਵਾਰੀ ਜਿੱਥੇ ਖਲੋ ਗਈ ਉੱਥੇ ਖਲੋ ਗਈ।
ਤੋੜ ਵਾਲਾ ਬਣਾ ਲਾ, ਮੇਰੀ ਮੰਨ ਲਾ। ਬੱਚੇ ਨੂੰ ਛੱਡ ਦੀ ਹਰਪ੍ਰੀਤ,
ਬੱਚੇ ਜੋਗਾ ਕੁਛ ਛੱਡ ਦਿਓ ਵੀਰ ਜੀ, ਛੱਡ ਦਿਓ ਬੱਚੇ ਜੋਗਾ।
ਛੱਡ ਦੀ ਹਰਪ੍ਰੀਤ ਜੀ।
ਆਹ ਜਿਹੜਾ ਆਹ ਦੁੱਧ ਜਿਹੜਾ ਹੁਣ ਨਿਕਲਿਆ ਵਾ,
ਹਾਂਜੀ, ਤੂੜੀ ਦੇ ਤੂੜੀ ਪੈ ਦਈ ਤੂੜੀ।
ਤੂੜੀ ਹੱਲੇ ਪੈਂਦੀ ਆ ਜਿਹੜੀ।
ਆਹੋ,
ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਹਰਪ੍ਰੀਤ ਜੀ 65,000 ਦੀ ਇਹਦੀ,
65,000 ਕਿ ਕਰੀਏ ਮਾਨਤਾਨ ਹੋਰ?
ਦੋ ਕਰਦੀ
ਹਜ਼ਾਰ ਹੋਰ ਕਰ ਦਈਏ, 62,000 ਦੀ ਦੇ ਦੀ।
ਦੇ ਦਾਂਗੇ ਹਰਪ੍ਰੀਤ।
ਠੀਕ ਆ।
ਕੋਈ ਫੋਨ ਲਾਵੇ ਭੈਣ ਭਰਾ ਮੋੜ ਦੇ।
ਤੇ ਜਿਹੜੀ ਆਹ ਵਾਲੀ ਗਾਂ ਜੇ,
ਹਰਪ੍ਰੀਤ ਵੇਚ ਥਣ ਲੱਗਾ ਵੈੜ ਨੂੰ।
ਇਹਦੇ ਕੋਲ ਕਿੰਨਾ ਦੁੱਧ?
ਇਹ ਹਰਪ੍ਰੀਤ ਆਪਾਂ ਲਈ ਆ ਦੋ ਟਾਈਮ ਚੋ ਕੇ ਦੁੱਧ, ਉਹ ਤੇ 10 ਕਿਲੋ ਆ ਤੇ ਪਰ ਆਪਾਂ 8 ਕਿਲੋ ਦੁੱਧ ਚਵਾ ਕੇ ਦੇਵਾਂਗੇ।
ਅੱਛਾ, ਤੇ ਹੈਗੀ ਬਿਨਾਂ ਬੱਚੇ ਤੋਂ ਹਨਾ।
ਹਾਂ, ਬਿਨਾਂ ਬੱਚੇ ਤੋਂ।
ਬਾਕੀ ਇਹ ਵੀ ਗਾਂ ਹੈਗੀ ਦੁੱਧ ਵਾਲੀ ਆ, ਸਾਂਭ ਕੇ ਵਧਣ ਵਾਲੀ, ਸਾਂਭ ਕੇ ਵਧਣ ਵਾਲੀ ਆ।
ਨਾ ਨਾ, ਸਾਂਭਣ ਵਾਲੀ ਹਰਪ੍ਰੀਤ ਜੀ। ਹਾਂ, ਵੇਖੋ ਥਣ ਵੇਖੋ ਕੀ ਲੱਗਾ ਕਰਮ ਵਾਲੀ।
ਕਈ ਵਾਰੀ ਪਸ਼ੂ ਚੰਗਾ ਹੁੰਦਾ ਵਾ, ਸਾਂਭ ਘੱਟ ਹੋਈ ਹੁੰਦੀ ਆ, ਤੇ ਜੇ ਸਾਂਭ ਕਰੀਏ ਤੇ ਫੇਰ ਆਪਣਾ ਦੁੱਧ ਤੇ ਆ ਜਾਂਦੀ।
ਉਹ ਤਾਂ ਠੰਡੀ ਹਰਪ੍ਰੀਤ ਜੀ, ਬਿਨਾਂ ਰੱਸੀ ਤੋਂ।
ਠੀਕ ਆ, ਚਲੋ ਲੈ ਜਾਓ ਫਿਰ।
ਆ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ ਚੰਗੇ ਗੈਪ ਤੇ ਆ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਇਹ ਆ ਵੀ ਸਾਡੀ ਸਾਂਭਣ ਵਾਲੀ ਆ, ਹੈਗੀ ਸਦੀ ਨਾਲ ਥੋੜੀ ਜਿਹੀ ਕਾਹਲੀ ਆ।
ਹਰ ਵੀ ਤੇ ਪੱਠੇ ਆ। ਖੁਰਲੀ ਵਿਖਾ ਮਾੜੀ ਜੀ, ਖੁਰਲੀ ਚ ਹੈ ਕੀ ਆ, ਤੂੜੀ ਪੈਣ ਡਈ
ਨਾ ਦੇਖ ਸਕਦੇ ਤੂੜੀ ਨੀਰੀ ਪੈਣ ਦੀ ਜਿਹੜੀ।
ਹੂੰ।
ਤੇ ਇਹਦਾ ਫਿਰ ਮੁੱਲ?
ਪਰ ਵੀ 25,000 ਦੀ ਦੇ ਦਈਏ, ਦੁੱਧ 10 ਕਿਲੋ ਚਵਾ ਦੂੰਗਾ,
25 ਦੀ? ਕੋਈ 2000 ਛੱਡ ਦਈਏ ਹੋਰ।
ਖੁੱਲਾ ਡੁੱਲਾ 8 ਕਿਲੋ ਦੁੱਧ ਲੀਟਰ ਮਾਰ ਕੇ 23,000 ਦੀ ਵਛੀ ਦਾ।
ਅੱਛਾ, 23,000 ਦੀ। 8 ਲੀਟਰ ਦੁੱਧ ਜਿਹੜਾ
ਵੈੜ ਚੰਗੀ ਆ ਵੀਰ, ਚੰਗੀ ਵੇਖ ਸਾਫ ਬੜੀ ਆ, ਚਵਾ ਚੂ ਚੰਗਾ ਲੱਗਾ ਕਰਮ ਵਾਲੀ।
ਚਵਾ ਦੋਗੇ ਘਰੋਂ ਹਨਾ। ਤੇ ਆਹ ਜਿਹੜੀ ਜਰਸੀ ਜੇ
ਇਹ ਜਰਸੀ ਹਰਪੀ ਜੀ ਆਪਣੇ ਘਰ ਦੀ ਆ, ਮੈਲਾ ਮਾਰਨ ਦਈ ਆ ਵੈੜ ਤੇ ਬੱਚਾ ਜਾਂ ਮਰ, ਤੇ ਇਹ ਕੋਈ ਭੈਣ ਭਰਾ ਸ਼ੌਕੀਨ ਹੋਊਗਾ ਤੇ ਇਹ ਵੀ ਆਪਾਂ ਦੇ ਦਾਂਗੇ ਕੋਈ ਹਿਸਾਬ ਨਾਲ ਹੀ, 25,000 ਦੀ ਇਹ ਦੇ ਦੂੰਗਾ।
ਘਰੇ ਰੱਖੀ ਆ ਉਤਰਾ। ਹਾਂਜੀ ਹਾਂਜੀ ਹਾਂਜੀ। ਅੱਛਾ, 25,000 ਦੀ।
ਹਾਂਜੀ, ਦੁੱਧ 10 ਕਿਲੋ ਹੈਗਾ, 10-11 ਕਿਲੋ।
ਕਿੰਨਾ ਦੁੱਧ ਇਹਦੇ ਕੋਲ? ਅੱਛਾ, 10,000 ਲੀਟਰ ਹੈਗਾ।
ਹਾਂ, ਚਵਾ ਦਾਂਗੇ।
ਠੀਕ ਹੈ ਜੀ। ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਹੀ ਪਸ਼ੂ ਖਰੀਦੇ ਜੀ।
ਇੱਥੇ ਆਵੇ ਭੈਣ ਆ ਬਾਹਰ ਭਰਾਵਾ ਦੁੱਧ।